ਅ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਆਪਾਂ ਆਏ ਆ ਭਾਗੀ ਬਾਂਦਰ ਤੇ ਇੱਥੇ ਲੱਗਿਆ ਜੀ ਬੱਕਰੀਆਂ ਦਾ ਮੇਲਾ ਤੇ ਬਹੁਤ ਦੂਰੋਂ ਨੇੜੋਂ ਲੋਕ ਆਏ ਨੇ ਇੱਥੇ ਤੇ ਕੁਝ ਲੈਣ ਵੀ ਆਏ ਆ, ਵੇਚਣ ਵੀ ਆਏ ਆ। ਤੇ ਇੱਧਰ ਦੇਖੋ ਜੀ, ਆਪਣਾ ਲੰਗਰ ਲੱਗਿਆ ਹੋਇਆ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ, ਚਾਹ ਪਾਣੀ ਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਇੱਥੇ। ਘਰੋਂ ਭਾਵੇਂ ਭੁੱਖੇ ਆ ਜਾਓ, ਇੱਥੇ ਰੋਟੀ ਮਿਲੂਗੀ। ਤੇ ਆਜੋ ਆਪਾਂ ਦੇਖਦੇ ਹਾਂ ਰੌਣਕ ਮੇਲਾ ਅੱਗੇ ਜਾ ਕੇ। ਇੱਧਰ ਵੀ ਬਾਈ ਆਏ ਹੋਏ ਨੇ ਲੈ ਕੇ ਆਪਣਾ ਆਪਣਾ ਮਾਲ ਤੇ ਆਜੋ ਆਪਾਂ ਅੱਗੇ ਚੱਲ ਕੇ ਦੇਖਦੇ ਆਂ। ਆ ਵੀ ਬਾਈ ਇੱਥੇ ਆਏ ਹੋਏ ਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ। ਇਹ ਆ, ਤੁਸੀਂ ਹੋ ਬਾਈ? ਕਿਹੜਾ ਪਿੰਡ ਆ ਬਾਈ ਆਪਣਾ?
ਕੋਟ ਫੱਤਾ।
ਕੋਟ ਫੱਤੇ ਤੋਂ। ਤੇ ਆ ਸਾਰਾ ਆਪਣਾ ਮਾਲ ਹੀ ਹੈ?
ਹਾਂ, ਆਪਣਾ ਹੀ ਹੈ ਜੀ।
ਠੀਕ ਹੈ। ਤੇ ਬਾਈ ਇਹ ਕਿਹੜੀ ਕਿਹੜੀ ਨਸਲ ਦੀ ਹੈ?
ਬੀਟਲ ਨਸਲ ਦੇ ਆ, ਬਰਬਰੀ ਹੈ।
ਉਹ ਵਾਲੀ ਬਰਬਰੀ ਹੈ?
ਹਾਂ।
ਇਹ ਬੀਟਲ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਪਹਿਲੀ ਵਾਰੀ ਆਏ ਹੋ ਬਾਈ ਕਿ ਪਹਿਲਾਂ ਵੀ ਆਏ ਹੋ?
ਹਾਂ, ਬਹੁਤ ਸਾਲ ਹੋ ਗਏ ਹੁੰਦੇ ਨੂੰ ਤਾਂ।
ਅੱਛਾ ਅੱਛਾ। ਤੇ ਵਧੀਆ ਬਾਈ ਮੰਡੀ ਸਾਰੀ?
ਬਹੁਤ ਵਧੀਆ ਮੰਡੀ ਹੈ ਜੀ, ਬਹੁਤ ਵਧੀਆ।
ਤੇ ਪ੍ਰਬੰਧ ਵਗੈਰਾ ਠੀਕ ਰਹਿੰਦਾ?
ਪ੍ਰਬੰਧ ਵਧੀਆ, ਖਾਣ ਪੀਣ ਦਾ ਖੁੱਲਾ ਪ੍ਰਬੰਧ ਹੈ।
ਅੱਛਾ ਅੱਛਾ।
ਚਾਹ ਪਾਣੀ ਦਾ ਵਧੀਆ ਪ੍ਰਬੰਧ ਹੈ।
ਠੀਕ ਹੈ, ਠੀਕ ਹੈ। ਉਹ ਤਾਂ ਅਸੀਂ ਉੱਧਰ ਦੇਖ ਕੇ ਆਏ ਹਾਂ ਬਾਈ, ਬਹੁਤ ਵਧੀਆ ਤੇ ਸਿਸਟਮ ਆ। ਤੇ ਬਾਈ ਰੇਟ ਰੂਟ ਵਧੀਆ ਲੱਗ ਜਾਂਦਾ?
ਹਾਂ ਹਾਂ, ਵਧੀਆ ਲੱਗਦਾ ਹੈ।
ਅੱਛਾ ਅੱਛਾ, ਠੀਕ ਹੈ ਬਾਈ। ਤੇ ਹੋਰ ਵੀ ਕੋਈ, ਅਹ, ਮਾਲ ਹੈਗਾ ਆਪਣੇ ਕੋਲੇ ਕਿ ਇੰਨਾ ਕੀ ਹੈ ਬਸ?
ਬਸ ਲਿਆ ਤਾਂ ਵੇਚਤਾ ਹੀ ਕੰਮ ਆਪਣਾ ਜੀ।
ਅੱਛਾ, ਵਪਾਰ ਦਾ ਹੀ ਕਰਦੇ ਹੋ?
ਹਾਂ, ਵਪਾਰ ਦਾ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਓਕੇ, ਬਾਈ ਨਾਲ ਗੱਲ ਕੀਤੀ ਤੇ ਬਾਈ ਕਹਿੰਦਾ ਵੀ ਬਹੁਤ ਵਧੀਆ ਸਿਸਟਮ ਹੈਗਾ। ਤੇ ਆਜੋ ਆਪਾਂ ਹੋਰ ਅੱਗੇ ਦੇਖਦੇ ਹਾਂ। ਹੋਰ ਬਾਈ ਕੀ ਹਾਲ ਆ? ਹੋਰ ਵਧੀਆ?
ਠੀਕ ਹੋ ਚਾਹ ਸੇਵਾ ਦੱਸੋ।
ਹੋ ਗਿਆ, ਹੋ ਗਿਆ, ਓਕੇ ਸਰ। ਹਾਂ ਹਾਂ, ਆਇਆ ਆਪਣਾ ਅੱਗੇ। ਤੇ ਇੱਥੇ ਬਈ ਬਹੁਤ ਤਰ੍ਹਾਂ ਦੇ ਨਸਲ ਦੀਆਂ ਬੱਕਰੀਆਂ, ਗੋਟ, ਕੁੱਤੇ, ਕੁੱਕੜ ਇੱਥੇ ਸਭ ਤਰ੍ਹਾਂ ਦੇ ਆਉਂਦੇ ਆ। ਇਹ ਪਾਰਕਿੰਗ ਪਾਰਕਿੰਗ ਦੀ ਵੀ ਇੱਥੇ ਸਹੂਲਤ ਦਿੱਤੀ ਹੋਈ ਆ ਪੂਰੀ, ਜੇ ਕਿਸੇ ਵੀਰ ਦਾ ਕੋਈ ਬਾਈਕ ਵਗੈਰਾ ਇੱਥੇ ਲੱਗ ਸਕਦਾ ਹੈਗਾ। ਤੇ ਆਜੋ ਆਪਾਂ ਇੱਧਰ ਕਰਦੇ ਆਂ ਗੱਲ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ ਜੀ ਆਪਣਾ?
ਬੰਬੀਹਾ ਜੀ।
ਬੰਬੀਹਾ।
ਹਾਂਜੀ।
ਠੀਕ ਹੈ। ਇਹ ਆਪਣਾ ਮਾਲ ਆ ਬਾਈ?
ਨਹੀਂ ਬਈ, ਉਹਦਾ ਮਾਲ ਇੱਥੇ ਲੈਨੇ ਆ।
ਤੁਸੀਂ ਤਾਂ ਲੈਣ ਆਏ ਹੋ। ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਹੈ?
ਬੁਰਜ ਮਾਨਸਾ ਜੀ।
ਬੁਰਜ ਮਾਨਸਾ। ਤੇ ਕੀ ਲੈ ਕੇ ਆਏ ਹੋ ਅੱਜ?
ਬੱਕਰੀਆਂ ਜੀ।
ਕਿੰਨੀਆਂ?
ਛੇ ਲੈ ਕੇ ਆਏ ਸੀ, ਦੋ ਵੇਚਤੀਆਂ ਜੀ। ਚਾਰ ਰਹਿ ਗਈਆਂ।
ਦੋ ਵੇਚ ਗਏ।
ਹਾਂਜੀ।
ਠੀਕ ਹੈ। ਇਹ ਕਿਹੜੀ ਨਸਲ ਹੈ ਬਾਈ?
ਬੀਟਲ ਆਈ ਪਿਓਰ।
ਪਿਓਰ ਬੀਟਲ। ਤੇ ਕਿੰਨੇ ਸਾਲ ਦੀ ਹੈ?
ਇਹ ਸਾਲ ਦੀ ਤਾਂ ਤੀਜੇ ਸੂਏ ਜੀ।
ਤੀਜੇ ਸੂਏ ਹੈ।
ਹਾਂਜੀ।
ਠੀਕ ਹੈ। ਕਿੰਨੇ ਮੇਮਣੇ ਦੇ ਦਿੰਦੀ ਹੈ?
ਦੋ ਵੀ ਦੇ ਦਿੰਦੀ ਹੈ, ਇੱਕ ਵੀ ਦੇ ਦਿੰਦੀ ਹੈ।
ਠੀਕ ਹੈ। ਤੇ ਛੋਟੀ ਹੁੰਦੀ ਪਾਲੀ ਸੀ?
ਛੋਟੀ ਹੁੰਦੀ ਵਾਲੀ ਸੀ।
ਠੀਕ ਹੈ, ਘਰ ਦੀ ਨਸਲ ਹੀ ਹੈ ਫਿਰ ਤਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਰੇਟ ਰੂਟ ਕੀ ਲੱਗ ਜਾਂਦਾ ਬਾਈ?
ਇਹਦਾ ਤਾਂ ਪੰਦਰਾਂ ਹਜ਼ਾਰ ਡਿਮਾਂਡ ਕੀਤੀ ਹੈ ਜੀ।
ਅੱਛਾ,
ਬਾਰਾਂ ਹਜ਼ਾਰ ਰੁਪਏ ਲੱਗਿਆ ਇਹਦੇ ਦੁਬਾਰਾ।
ਠੀਕ ਹੈ। ਤੇ ਬਾਕੀ ਆਈ ਜਾਂਦੇ ਗਾਹਕ, ਦੇਖੀ ਜਾਂਦੇ।
ਹਾਂ ਜੀ, ਆਈ ਜਾਂਦੇ ਆਈ ਜਾਂਦੇ, ਦੇਖੀ ਜਾਂਦੇ।
ਠੀਕ ਆ, ਠੀਕ ਹੈ, ਠੀਕ ਹੈ। ਬਾਈ ਨਾਲ ਗੱਲਬਾਤ ਕੀਤੀ ਹੈ ਤੇ ਬੀਟਲ ਨਸਲ ਦੀ ਬਹੁਤ ਸੋਹਣੀ ਬੱਕਰੀ ਹੈ ਤੇ ਕਿਸੇ ਵੀ ਵੀਰ ਨੇ ਲੈਣੀ ਹੈ ਤਾਂ ਇੱਥੇ ਆ ਕੇ ਦੇਖ ਸਕਦੇ ਨੇ। ਹੋਰ ਵੀ ਆਪਾਂ ਗੱਲਬਾਤ ਕਰਾਂਗੇ ਇੱਥੇ ਬਾਈਆਂ ਨਾਲ। ਤੇ ਕੋਈ ਬਠਿੰਡੇ ਤੋਂ ਬਾਹਲੀ ਦੂਰ ਵੀ ਨਹੀਂ ਹੈਗਾ, ਲੋਕਲ ਹੀ ਰਹਿ ਜਾਂਦਾ ਹੈਗਾ, ਦਸ ਬਾਰਾਂ ਕਿਲੋਮੀਟਰ ਦੀ ਵਿੱਥ ਤੇ ਹੀ ਹੈਗਾ। ਬਠਿੰਡੇ ਤੋਂ ਜਦੋਂ ਆਉਣੇ ਆ ਆਪਾਂ ਕੋਟਸ਼ਮੀ ਟੱਪ ਕੇ ਹੀ ਭਾਗੀ ਬਾਂਦਰ ਪਿੰਡ ਆਉਂਦਾ ਹੈਗਾ। ਤਾਂ ਇੱਥੇ ਆਪਾਂ ਕੁੱਕੜ ਵੀ ਦੇਖਦੇ ਆ, ਇੱਕ ਛੋਟੀ ਜਿਹੀ ਪੱਠ ਵੀ ਹੈਗੀ ਆ। ਕਰਦੇ ਆ ਬਾਈ ਨਾਲ ਗੱਲ। ਆਪਣੀ ਆ ਬਾਈ?
ਆ ਬਾਈ ਨਹੀਂ ਨਹੀਂ ਇਹਦੇ ਆ ਬਾਈ।
ਨਹੀਂ ਯਾਰ, ਕਨਫਰਮ ਕਰੋ ਪਹਿਲਾਂ, ਹੈ ਕਿਹਦੇ ਆ। ਕੋਈ ਨਹੀਂ, ਕੋਈ ਨੀ। ਕੁੱਕੜ ਆ ਬਾਈ?
ਟੋਕੜਾ ਬਾਈ।
ਠੀਕ ਹੈ। ਕਿਹੜਾ ਪਿੰਡ ਹੈ?
ਲਾ ਲੈਣਾ ਬਾਈ।
ਲਾਲੇ ਆਣਾ। ਪਹਿਲੀ ਵਾਰੀ ਆਏ ਹੋ ਬਾਈ?
ਨਹੀਂ, ਪਹਿਲਾਂ ਵੀ ਆਉਣੇ ਆ ਬਾਈ।
ਅੱਛਾ, ਮਾਲ ਮੂਲ ਵਧੀਆ ਨਿਕਲ ਜਾਣਾ ਇੱਥੇ?
ਹਾਂ, ਵਧੀਆ ਨਿਕਲ ਜਾਣਾ ਬਾਈ।
ਠੀਕ ਹੈ। ਇਹ ਬਾਈ ਕਿਹੜੀ ਨਸਲ ਦੇ ਆ?
ਇਹ ਵਿੱਚ ਤਿੰਨ ਕੁ ਦੇਸੀ ਆ ਯਾਰ, ਦੂਜੇ ਅਸੀਲ ਆ ਬਾਈ, ਚਾਰ ਕ।
ਅੱਛਾ ਅੱਛਾ। ਤੇ ਕੀ ਡਿਮਾਂਡ ਵਗੈਰਾ?
ਡਿਮਾਂਡ ਦੋ ਹਜ਼ਾਰ ਬਾਈ, ਚੂਚਾ ਨਾ ਮੰਗਦੇ ਆ, ਦੋ ਹਜ਼ਾਰ ਹੀ ਕੁੱਕੜ ਦਾ।
ਠੀਕ ਆ, ਠੀਕ ਹੈ।
ਹਾਂ, ਚਾਰ ਹਜ਼ਾਰ ਰੁਪਏ ਸਾਰਾ ਦਾ।
ਤੇ ਇਹ ਬਾਈ ਆਪਣੇ ਆਪ ਦੀ ਕਢਾਏ ਹੋਏ ਬੱਚੇ?
ਆਪਦੇ ਬਾਈ ਬੱਚੇ।
ਇਹ ਅੱਗੇ ਲਏ ਆ?
ਨਾ ਨਾ, ਘਰੇ ਕਢਾਏ ਹੋਏ ਬਾਈ।
ਠੀਕ ਆ, ਠੀਕ ਹੈ। ਤੇ ਮੁਰਗੀ ਨਹੀਂ ਲੈਂਦੀ ਕੋਈ ਲੈ?
ਨਾ, ਮੁਰਗਾ ਬਾਈ ਵੇਚਤੀਆਂ, ਪਿੰਡ ਸੇਲ ਕਰਤੀਆਂ ਸੀਗੀਆਂ।
ਅੱਛਾ,
ਹਾਂ, ਬੱਚੇ ਰਹਿ ਗਏ ਕੁਛ, ਇਹ ਰਹਿ ਗਏ ਕੁਛ, ਹੋਰ ਫਿਰਦੇ ਘਰੇ।
ਠੀਕ ਆ, ਠੀਕ ਆ। ਤੇ ਆਇਆ ਕੋਈ ਗਾਹਕ?
ਆਹ ਗਾਹਕ ਬਾਈ ਲੱਗੀ ਜਾਂਦੇ ਹੈਗੇ।
ਅੱਛਾ,
ਹੂੰ, ਕੋਈ ਥੋੜਾ ਗਰਮੀ ਦਾ ਕਰਕੇ ਘੱਟ ਆ ਬਾਈ।
ਤੇ ਉਹ ਪੱਠ ਵੀ ਆਪਣੀ ਆ?
ਹਾਂ, ਪੱਠ ਵੀ ਬਾਈ ਆਪਣੀ। ਪੱਠ ਆ ਮੁੰਡੇ ਦੇ ਬਾਈ, ਇਹਨੂੰ ਪੁੱਛ ਬਾਈ।
ਤੇ ਉਹਦਾ ਕੀ ਰੇਟ ਹੈ? ਅੱਛਾ, ਇਹਨੂੰ ਪੁੱਛਦੇ ਆ ਹੁਣ ਆਪਾਂ। ਆ ਵੀ ਕਿਹੜਾ ਪਿੰਡ ਹੈ?
ਲਾਲਿਆਣਾ ਜੀ।
ਅੱਛਾ, ਲਾਲਿਆਣੇ ਦੇ ਹੈ। ਪੱਠ ਤੇਰੀ ਬਹੁਤ ਸੋਹਣੀ ਹੈ ਯਾਰ।
ਹਾਂਜੀ।
ਕੀ ਰੇਟ ਰੂਟ ਲਾਇਆ ਇਹਦਾ?
ਪੈਂਹਠ ਸੌ ਜੀ।
ਪੈਂਹਠ ਸੌ ਰੁਪਏ ਡਿਮਾਂਡ ਹੈ।
ਹਾਂਜੀ।
ਠੀਕ ਹੈ। ਤੇ ਆਇਆਗਾ ਕੋਈ?
ਆਇਆ ਸੀਗਾ ਜੀ।
ਅੱਛਾ, ਕਿੰਨਾ ਲਾ ਕੇ ਗਿਆ?
ਪੈਂਤੀ ਸੌ ਲੱਗਿਆ ਜੀ।
ਬਹੁਤ ਘੱਟ ਲੱਗਿਆ ਫਿਰ ਤਾਂ, ਅੱਧਾ ਹੀ ਲੱਗਿਆ।
ਹੋਰ ਜੀ।
ਤੇ ਨਸਲ ਕਿਹੜੀ ਹੈ ਇਹ?
ਨਸਲ ਤਾਂ ਬਰਬਰੀ।
ਅੱਛਾ, ਬਰਬਰੀ ਹੈ। ਇਹ ਗੁਲਾਬੀ ਚਮੜੀ ਵਾਲੀ ਵੱਜਦੀ ਹੈ ਨਾ?
ਹਾਂਜੀ।
ਹਾਂ, ਠੀਕ ਹੈ। ਪੱਠ ਤੇਰੀ ਸੋਹਣੀ ਹੈਗੀ, ਕੋਈ ਨਹੀਂ, ਮਿਲ ਜੂਗੀ ਕੋਈ ਨਾ ਕੋਈ ਗਾਹਕ ਚੰਗਾ। ਆਜੋ ਬਈ, ਆਪਾਂ ਕਰਦੇ ਆਂ ਅੱਗੇ ਗੱਲਬਾਤ, ਦਿਖਾਉਣੇ ਆ ਤੁਹਾਨੂੰ ਰੌਣਕ ਮੇਲਾ ਭਾਗੀ ਬਾਂਦਰ ਦਾ। ਤੇ ਆ ਵੀ ਬਾਈ ਬੈਠੇ ਨੇ, ਲੈ ਕੇ ਆਏ ਆ ਮਾਲ ਬਰਬਰੀ ਨਸਲ ਤੇ ਹੋਰ ਵੀ ਤਰ੍ਹਾਂ ਦੀਆਂ ਨਸਲ ਨੇ, ਬੀਟਲ ਨੇ। ਤੇ ਆਪਣਾ ਬਾਈ ਜੀ ਮਾਲ ਕਿਹੜਾ ਪਿੰਡ ਆ ਬਾਈ?
ਸ਼ੇਖਪੁਰਾ ਬਾਈ।
ਸ਼ੇਖਪੁਰਾ। ਤੇ ਅੱਜ ਬਾਈ ਕੀ ਲੈ ਕੇ ਆਏ ਹੋ?
ਅੱਜ ਬੱਕਰੇ ਲੈ ਕੇ ਆਏ ਬਾਈ ਆ ਤਿੰਨ।
ਅਹ ਆਪਣੇ ਆ ਛੋਟੇ ਪੱਠਾ?
ਹਾਂ, ਇੱਕ ਪੱਠ ਆ ਜੀ।
ਠੀਕ ਹੈ। ਤੇ ਇਹਨਾਂ ਦਾ ਬਾਈ ਕਿਹੜੀ ਨਸਲ ਹੈ, ਪਹਿਲਾਂ ਤਾਂ ਇਹ ਦੱਸੋ।
ਇਹ ਬਰਬਰੀ ਆ ਬਾਈ।
ਅੱਛਾ, ਇਹ ਬਰਬਰੀ ਹੈ। ਕੀ ਡਿਮਾਂਡ ਹੈ ਬਾਈ ਇਹਨਾਂ ਦੀ?
ਇਹਦਾ ਦਸ ਹਜ਼ਾਰ ਰੁਪਈਆ ਗਾ। ਤੇ ਇੱਕ ਦਾ, ਇੱਕ ਦਾ, ਹਾਂ।
ਇੱਕ ਇੱਕ ਬਸ ਪੀਸ ਦਾ? ਠੀਕ ਹੈ।
ਇਹਦਾ ਛੇ ਹਜ਼ਾਰ ਰੁਪਈਆ, ਉਹਦਾ ਚਾਰ ਹਜ਼ਾਰ ਰੁਪਈਆ।
ਅੱਛਾ, ਉਹਦਾ ਚਾਰ ਹੈ। ਠੀਕ ਹੈ। ਤੇ ਆਹ ਬਈ ਆਪਣੀ ਹੈ ਵੀ?
ਇਹ ਅੰਕਲ ਦੇ ਆ।
ਠੀਕ ਹੈ, ਠੀਕ ਹੈ। ਇਹ ਬਾਈ ਕਿਹੜੀ ਨਸਲ ਹੈ? ਹੈ ਜੀ?
ਬੀਟਲ ਚ ਹੈ।
ਅੱਛਾ, ਇਹ ਬੀਟਲ ਚ ਆ ਜਾਂਦੀ ਹੈ ਜੀ। ਤੇ ਇਹ ਬਾਈ ਕਿੰਨੇ ਦੰਦ ਇਹਨਾਂ ਦੇ?
ਹੈਂ?
ਨਹੀਂ ਨਹੀਂ, ਦੰਦ ਜਿਹੜੇ ਪੂਰੇ ਹੀ ਆ।
ਪੂਰੇ ਆ। ਅੱਛਾ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੀ ਡਿਮਾਂਡ ਕੀ ਹੈ?
ਇਹ ਪੰਦਰਾਂ ਹਜ਼ਾਰ।
ਇੱਕ ਦਾ?
ਹਾਂ
ਠੀਕ ਹੈ। ਕੋਈ ਆਇਆ ਗਾਹਕ?
ਹੈ ਜੀ।
ਗਾਹਕ ਲੱਗਾ ਕੋਈ?
ਗਾਹਕ ਨੇ ਲੱਗ ਗਿਆ, ਬਾਰਾਂ ਹਜ਼ਾਰ ਲਾਇਆ।
ਅੱਛਾ, ਬਾਰਾਂ ਲੱਗ ਗਿਆ। ਠੀਕ ਹੈ। ਦੋ ਹੀ ਪੀਸ ਆ ਤੁਹਾਡੇ?
ਨਾ ਦਿੰਦਾ ਨਹੀਂ।
ਅੱਛਾ ਅੱਛਾ, ਚਲੋ ਵਧੀਆ, ਬਹੁਤ ਸੋਹਣੇ ਪੀਸ ਆ, ਬਹੁਤ ਸੋਹਣੀਆਂ ਬੱਕਰੀਆਂ ਨੇ, ਛੋਟੀਆਂ ਛੋਟੀਆਂ ਪਿਆਰੀਆਂ ਪਿਆਰੀਆਂ। ਤੇ ਆਜੋ ਆਪਾਂ ਹੋਰ ਕਰਦੇ ਹਾਂ ਗੱਲਬਾਤ। ਇੱਥੇ ਬਹੁਤ ਸੋਹਣਾ ਮਾਹੌਲ ਹੈਗਾ। ਆ ਵੀ ਬਾਈ ਲਈ ਬੈਠਾ ਵਾ ਮਾਲ, ਕਰਦੇ ਹਾਂ ਗੱਲਬਾਤ। ਆਇਆ ਸਾਹਮਣੇ ਆਇਆ, ਇੱਧਰ ਘੁੰਮ ਕੇ ਆਇਆ ਕਰ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਬਾਈ। ਆਪ
ਆਇਆ ਖੜਾ ਹੋਇਆ। ਕਿਹੜਾ ਪਿੰਡ ਆਪਣਾ?
ਫੁੱਲੋ ਆ ਵੀਰੇ।
ਫੁੱਲੋ ਵਾਲਾ?
ਹਾਂਜੀ, ਫੁੱਲੋ ਦੇਸੀ ਉਹਦੇ ਕੋਲ।
ਫੁੱਲੋ। ਅੱਛਾ ਅੱਛਾ ਅੱਛਾ। ਤੇ ਕੀ ਲੈ ਕੇ ਆਏ ਹੋ ਬਾਈ ਅੱਜ?
ਬਈ ਚਾਰ ਬੱਕਰੀਆਂ ਲੈ ਕੇ ਆਏ, ਦੋ ਖੜੀ ਤਿੰਨ।
ਚਾਰ ਬੱਕਰੀਆਂ। ਤੇ ਇਹ ਕਿਹੜੀ ਨਸਲ ਹੈ?
ਬਰਬਰੀ ਵੀਰੇ।
ਬਰਬਰੀ।
ਹਾਂਜੀ ਵੀਰੇ।
ਤੇ ਉਹ ਵਾਲੀ ਦੂਜੀ?
ਉਹ ਬੀਟਲਾਂ ਜਿਹੇ ਚ ਪੈਂਦੀ ਆ।
ਉਹ ਬੀਟਲ ਚ ਪੈਗੀ।
ਹਾਂਜੀ।
ਠੀਕ ਹੈ। ਇਹਦਾ ਬਾਈ ਕੀ ਰੇਟ ਰੂਟ ਰੱਖਿਆ ਤੁਸੀਂ?
ਪੱਚੀ ਹਜ਼ਾਰ ਮੰਗਦਾ ਤਿੰਨਾਂ ਦਾ ਬਈ।
ਤਿੰਨਾਂ ਦਾ ਪੱਚੀ ਹਜ਼ਾਰ ਰੁਪਿਆ।
ਹਾਂਜੀ ਬਈ।
ਤੇ ਉਹ ਬੀਟਲ ਦਾ?
ਉਹਦਾ ਚੌਦਾਂ ਹਜ਼ਾਰ ਬਈ।
ਅੱਛਾ, ਉਹਦਾ ਚੌਦਾਂ ਦਾ। ਤੇ ਇਹ ਬਾਈ ਕਿੰਨੇ ਟਾਈਮ ਦੀਆਂ ਹੋਣਗੀਆਂ?
ਆ ਵੀਰੇ ਦੋ ਮਹੀਨਿਆਂ ਦੀ ਗੱਭਣ ਆ, ਡੂਢ ਮਹੀਨੇ ਦੀ ਆ, ਇਹਨੂੰ ਚਾਰ ਪੰਜ ਦਿਨ ਹੀ ਹੋਏ।
ਅੱਛਾ, ਠੀਕ ਹੈ। ਇਹਦਾ ਕੱਦ ਛੋਟਾ ਹੁੰਦਾ ਇਹਨਾਂ ਦਾ?
ਹਾਂਜੀ ਬਈ।
ਅੱਛਾ ਅੱਛਾ। ਤੇ ਕੋਈ ਗਾਹਕ ਗੁੱਕ ਆਇਆ?
ਹੁਣੀ ਆਏ ਆ ਬਈ ਹਜੇ ਅਸੀਂ, ਆ ਕੇ ਖੜੇ ਆ।
ਅੱਛਾ, ਆ ਕੇ ਖੜੇ ਹੋਏ। ਠੀਕ ਹੈ, ਠੀਕ ਹੈ। ਕਿਹੜਾ ਪਿੰਡ ਦੱਸਿਆ ਜੀ?
ਫੁੱਲੋ ਬਈ, ਦੇਸੀ ਜੋਧਾ ਕੋਲ।
ਅੱਛਾ, ਫੁੱਲ ਫੁੱਲ, ਠੀਕ ਹੈ। ਬਾਈ ਜੀ ਬਹੁਤ ਵਧੀਆ ਮਾਲ ਲੈ ਕੇ ਆਏ ਆ ਤੇ ਬਹੁਤ ਸੋਹਣੇ ਪੀਸ ਨੇ। ਤੇ ਆਜੋ ਆਪਾਂ ਹੋਰ ਕਰਦੇ ਹਾਂ ਗੱਲਬਾਤ ਅੱਗੇ। ਬਹੁਤ ਸੋਹਣਾ ਮਾਹੌਲ ਹੈਗਾ ਇੱਥੇ ਤੇ ਆ ਰਿਹਾ ਨਜ਼ਾਰਾ ਦੇਖਣ ਦਾ ਵੀ। ਕਿਸੇ ਵੀ ਬਾਈ ਨੇ, ਵੀਰ ਨੇ ਕੁਛ ਕਿਸੇ ਵੀ ਤਰ੍ਹਾਂ ਦਾ ਸੇਲ ਪਰਚੇਜ਼ ਦਾ ਕਰਨਾ ਨਾ, ਤਾਂ ਇੱਥੇ ਆ ਕੇ ਮੰਡੀ ਦਾ ਰੌਣਕ ਮੇਲਾ ਦੇਖੋ। ਬਹੁਤ ਤਰ੍ਹਾਂ ਦੇ ਨਸਲ ਦੇ ਬੱਚੇ ਆ, ਬੱਕਰੀਆਂ ਨੇ, ਕੁੱਕੜ ਆ, ਕੁੱਤੇ ਆ, ਹਰੇਕ ਤਰ੍ਹਾਂ ਦਾ ਜਾਨਵਰ ਇੱਥੇ ਮਿਲਦਾ ਹੈਗਾ। ਤੇ ਆਉਂਗੇ, ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਇੱਥੇ, ਚਾਹ ਪਾਣੀ ਦਾ, ਰੋਟੀ ਦਾ, ਲੰਗਰ ਦਾ, ਪਾਰਕਿੰਗ ਦਾ, ਪੂਰੀਆਂ ਸਹੂਲਤਾਂ ਇੱਥੇ ਫਾਰਮ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤੇ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ। ਤੇ ਇੱਧਰ ਵੀ ਮਾਲ ਲੈ ਕੇ ਆਏ ਆ ਬਾਈ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ, ਕਿੱਥੋਂ ਆਏ ਨੇ, ਕੀ ਮਾਲ ਹੈ ਆਪਣਾ। ਬਾਈ ਮਾਲ ਕਿਹੜਾ ਬੰਦਾ? ਉਹ ਕੁੱਕੜ ਵਾਲਾ ਹੀ ਭੱਜ ਗਿਆ ਤੇਰਾ ਤਾਂ, ਕੁੱਕੜ ਵਾਲਾ ਹੀ ਬੈਠਾ ਸੀਗਾ। ਇਹ ਤੁਹਾਡਾ ਹੈਗਾ? ਅੱਛਾ, ਕਿਹੜੇ ਪਿੰਡ ਹੈ ਜੀ ਆਪਣਾ?
ਲਾਲਿਆਣਾ ਜੀ।
ਡਾਲੇਆਣਾ?
ਲਾਲਿਆਣਾ।
ਲਾਲਿਆਣਾ, ਠੀਕ ਹੈ।
ਹਾਂਜੀ।
ਤੇ ਇਹ ਕਿੰਨੇ ਸਾਲ ਦਾ ਹੈ?
ਇਹ ਛੇ ਕੁ ਮਹੀਨੇ ਦਾ।
ਛੇ ਕੁ ਮਹੀਨਿਆਂ ਦਾ ਬੱਚਾ ਹੈ ਜੀ। ਠੀਕ ਹੈ। ਤੇ ਨਸਲ ਕਿਹੜੀ ਹੈ?
ਨਸਲ ਬਾਰੇ ਮੈਨੂੰ ਇੰਨਾ ਬਈ ਪਤਾ ਨਹੀਂਗਾ, ਧਿਆਨ ਨਹੀਂ ਕਰਿਆ ਮੈਂ ਕਿਹਾ।
ਨਸਲ ਤਾਂ ਰੱਖਿਆ ਕਰੋ ਪਤਾ ਜੇ ਕੋਈ ਪੁੱਛ ਲੇ। ਬੀਟਲ ਲੱਗਦਾ ਨਾ ਬਾਈ। ਤੁਸੀਂ ਕਰਦੇ ਹੋ ਕੰਮ ਬੱਕਰੀਆਂ ਨਹੀਂ ਕਰਦੇ ਹੋ? ਅੱਛਾ, ਨਾਲ ਸਹਾਇਕ ਹੋ ਤੁਸੀਂ ਤਾਂ। ਠੀਕ ਹੈ।
ਹਾਂ, ਨਸਲ ਕਿਹੜੀ ਆ ਆਪਣੇ ਬੱਕਰੇ ਦੀ? ਨਸਲ ਕਿਹੜੀ ਆ?
ਆ ਜਾਓ ਅੱਗੇ, ਆ ਜਾਓ, ਆ ਜਾਓ ਅੱਗੇ। ਕਿਆ ਬਣੀ ਵੀਡੀਓ ਬਣਾਈ ਜਾਂਦੀ ਸੀ ਨਾ।
ਤੇ ਇਹ ਕਿੰਨੇ ਚਿਰ ਦਾ ਹੈਗਾ?
ਇਹ ਛੇ ਮਹੀਨਿਆਂ ਦਾ ਜੀ।
ਛੇ ਮਹੀਨਿਆਂ ਦਾ ਹੈਗਾ, ਠੀਕ ਹੈ। ਇਹਦੀ ਕੀ ਡਿਮਾਂਡ ਡਿਮਾਂਡ ਰੱਖੀ ਹੈ?
ਇਹ- ਇਹਦੇ ਬਾਰਾਂ ਹਜ਼ਾਰ ਮੈਂ ਰੱਖਿਆ ਜੀ।
ਤੇ ਕੋਈ ਆਇਆ ਗਾਹਕ?
ਗਾਹਕ ਬਹੁਤ ਆਇਆ ਜੀ।
ਠੀਕ ਹੈ, ਲਾ ਕੇ ਗਿਆ ਕੋਈ ਰੇਟ?
ਹਾਂ ਜੀ, ਲਾ ਕੇ ਗਏ।
ਕਿੰਨਾ ਲੱਗ ਗਿਆ?
ਇਹਦਾ ਜੀ ਸਾਢੇ ਅੱਠ ਹਜ਼ਾਰ ਰੁਪਇਆ ਲਾ ਕੇ ਗਏ ਆ।
ਅੱਛਾ, ਤੇ ਆਪਾਂ ਦੇਣਾ ਬਾਰਾਂ ਦੀ ਹੈ।
ਹਾਂ ਜੀ, ਬਾ- ਆਪਾਂ ਕਾਪੀ ਦਾ ਦੇਣਾ ਜੀ ਪੂਰੀ ਦਾ।
ਠੀਕ ਹੈ, ਠੀਕ ਹੈ, ਬਹੁਤ ਸੋਹਣਾ ਹੈਗਾ ਤੇ ਛੇ ਕੁ ਮਹੀਨਿਆਂ ਦਾ ਹੀ ਹੈ ਜੀ, ਹੈਂ? ਠੀਕ ਹੈ। ਇਹਦੇ ਬੱਲੇ ਇਹ ਬੱਚੇ ਵਗੈਰਾ ਹੋਰ ਵੀ?
ਨਹੀਂ, ਬੱਚੇ ਜੀ ਛੱਡਿਆ ਨਹੀਂ ਗਾ ਜੀ।
ਅੱਛਾ, ਛੱਡੇ ਨਹੀਂ ਆਏ, ਛੋਟਾ ਹੈਗਾ ਜੀ। ਠੀਕ ਹੈ, ਠੀਕ ਹੈ। ਤੇ ਹੋਰ ਵੀ ਮਾਲ ਹੈਗਾ ਆਪਣੇ ਕੋਲੇ?
ਹਾਂ ਜੀ, ਹੋਰ ਵੀ ਹੈਗੇ, ਬੀਟਲ ਵੀ ਹੈ, ਬਰਬਰੀਆਂ ਵੀ ਹੈ।
ਅੱਛਾ, ਬਰਬਰੀ, ਤੇ ਉਹ ਵੀ ਲੈ ਕੇ ਆਇਆ ਕਰੋ ਇੱਥੇ।
ਨਹੀਂ, ਉਹ ਤਾਂ ਘਰੇ ਰੱਖੀਆਂ ਹੋਈਆਂ ਜੀ, ਉਹ ਤਾਂ ਘਰੇ ਰੱਖੀ।
ਅੱਛਾ ਅੱਛਾ, ਉਹਨਾਂ ਤੋਂ ਬਰੀਡ ਅੱਗੇ ਲੈਣੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ, ਅੱਗੇ ਆਪਾਂ ਦੇਖਦੇ ਹਾਂ ਹੋਰ। ਬਹੁਤ ਵਧੀਆ ਇੱਥੇ ਮਾਹੌਲ ਹੈਗਾ, ਬਹੁਤ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਆ ਤੇ ਕਿਸੇ ਨੇ ਵੀ ਬਾਈ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਰ ਲੈਣਾ ਹੈ ਤਾਂ ਇੱਥੇ ਆ ਕੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਵਧੀਆ ਇੱਥੇ ਹਰੇਕ ਤਰ੍ਹਾਂ ਦਾ ਮਾਲ ਮਿਲਦਾ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਤੇ ਇੱਕ ਵਾਰੀ ਆ ਕੇ ਇੱਥੇ ਜ਼ਰੂਰ ਦੇਖੋ। ਧੰਨਵਾਦ।